ਹਾਂਜੀ ਵੀਰਾਂ ਭਰਾਵਾਂ ਦਾ welcome ਹੋ ਗਿਆ ਜੀ ਸਾਡੇ ਚੈਨਲ Pigeonunpluged ਤੇ। ਹੋਰ ਸੁਣਾਓ ਸਰੋ ਦੋਸਤੋ ਸੱਜਣੋ, ਕੀ ਹਾਲ ਚਾਲ ਤੁਹਾਡਾ, ਕਿਵੇਂ ਸਿਹਤ ਤਬੀਅਤ? ਤੇ ਸਭ ਤੋਂ ਪਹਿਲਾਂ ਮੇਰੇ ਭਰਾ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਵੀ ਕਰੋ, ਵੀਡੀਓ ਸ਼ੇਅਰ ਕਰੋ ਤੇ ਕਮੈਂਟ ਵੀ ਜ਼ਰੂਰ ਕਰੋ। ਬਹੁਤ ਹੀ ਵਧੀਆ ਟੌਪਿਕ ਤੁਹਾਡੇ ਵਾਸਤੇ ਅੱਜ ਆਪਾਂ ਲੈ ਕੇ ਆਏ ਹਾਂ। ਮੈਂ ਸਮਝਦਾ ਵੀ ਜਿੰਨੇ ਵੀ ਭਰਾ kboterbazi ਕਰਦੇ ਆ ਜਾਂ ਬਾਜ਼ੀਆਂ ਛੱਡਦੇ ਬਾਹਰ, ਉਹਨਾਂ ਵਾਸਤੇ ਇਸ ਤੋਂ ਕੋਈ ਮੇਨ ਟੌਪਿਕ ਨਹੀਂ ਹੋਊਗਾ ਤੇ ਨਾ ਹੀ ਤੁਸੀਂ ਅਜੇ ਤੱਕ ਇਹੋ ਜਿਹੀ ਕੋਈ ਵੀਡੀਓ ਜਾਂ ਤੁਹਾਨੂੰ ਦੱਸਿਆ ਹੋਊਗਾ ਕਿਸੇ ਨੇ YouTube 'ਤੇ, ਤੇ ਨਾ ਹੀ ਤੁਸੀਂ ਕੋਈ ਇਹੋ ਜਿਹੀ ਚੀਜ਼ਾਂ ਬਾਰੇ ਸੁਣਿਆ ਹੋਊਗਾ। ਟੌਪਿਕ ਬਹੁਤ ਹੀ ਇੰਪੋਰਟੈਂਟ ਆ। ਹੁਣ ਅੱਗੇ ਬਾਜ਼ੀਆਂ ਸੀਜ਼ਨ ਆਉਣ ਡਿਆ। ਟੌਪਿਕ ਦਾ ਨਾਮ ਹੈ ਜੀ, ਜਿਹੜੇ ਕਬੂਤਰ ਸਾਰਾ ਦਿਨ ਉੱਡ ਕੇ ਬਾਜੀ ਤੇ ਤੇ ਸ਼ਾਮਾਂ ਨੂੰ ਤੁਰ ਜਾਂਦੇ ਆ, ਉਹਨਾਂ ਕਬੂਤਰਾਂ ਦਾ ਕੀ ਕਾਰਨ ਹੈ, ਕਿਉਂ ਕਬੂਤਰ ਤੁਰ ਜਾਂਦੇ ਆ? ਬੜੇ ਵਧੀਆ ਕਬੂਤਰ ਹੁੰਦੇ ਆ, ਪੁਰਾਣੇ ਵੀ ਹੁੰਦੇ ਕਈਆਂ ਦੇ, ਤੇ ਕਿਵੇਂ ਹੀ ਉਹਨਾਂ ਨੂੰ ਰੋਕਥਾਮ ਕਰ ਸਕਦੇ, ਕਿਵੇਂ ਹੀ ਰੋਕ ਸਕਦੇ, ਕਿਹੜੀਆਂ ਚੀਜ਼ਾਂ ਵਾ ਜਿਨ੍ਹਾਂ 'ਤੇ ਧਿਆਨ ਰੱਖ ਕੇ ਜਾਂ ਕੁਝ ਚੀਜ਼ਾਂ ਯੂਜ਼ ਕਰਕੇ ਉਹ ਅਸੀਂ ਉਹਨਾਂ ਨੂੰ ਰੋਕ ਸਕਦੇ ਹਾਂ, ਕਿਉਂਕਿ ਉਹੋ ਹੀ ਸਮਾਂ ਕਬੂਤਰਾਂ ਦਾ ਲਾਸਟ ਟਾਈਮ ਹੁੰਦਾ ਵਾ ਬਾਜੀ ਦਾ, ਦਿਨ ਪੂਰਾ ਉੱਡੇ ਹੁੰਦੇ ਆ ਅਤੇ ਬਾਜੀ ਜਿੱਤ ਹਾਰ ਦਾ ਮਸਲਾ ਬਣਿਆ ਹੁੰਦਾ, ਅਤੇ ਉਦੋਂ ਹੀ ਕਬੂਤਰ ਸਾਡੇ ਨਾਲ ਧੋਖਾ ਕਰ ਜਾਂਦੇ ਆ ਅਤੇ ਭੱਜ ਜਾਂਦੇ ਆ, ਅਤੇ ਕਿਉਂ ਭੱਜਦੇ ਆ, ਇਹਦੇ ਬਾਰੇ ਮੈਂ ਤੁਹਾਨੂੰ ਚਾਨਣਾ ਪਾਵਾਂਗਾ। ਅਤੇ ਮੇਰੇ ਭਰਾ ਵੀਡੀਓ ਨੂੰ ਲਾਈਕ ਕਰੋ ਜ਼ਰੂਰ, ਸ਼ੇਅਰ ਕਰੋ। ਬਹੁਤ ਹੀ ਵਧੀਆ ਟੌਪਿਕ, ਮੈਂ ਸਮਝਦਾ ਵੀ ਬੜਾ ਇੰਪੋਰਟੈਂਟ ਟੌਪਿਕ ਆ। ਅੱਗੇ ਕੁਝ ਭਰਾਵਾਂ ਨੇ ਕਮੈਂਟ ਕਰਕੇ ਵੀ ਪੁੱਛਿਆ ਵੀ ਇਹਦੇ ਬਾਰੇ ਕੋਈ ਵੀਡੀਓ ਬਣਾਓ। ਸਭ ਤੋਂ ਪਹਿਲਾਂ ਮੈਂ ਸਾਰੇ ਸੱਜਣਾ ਵੀਰਾਂ ਭਰਾਵਾਂ ਦੋਸਤਾਂ ਨੂੰ ਜਿਹੜੇ ਸਾਡੇ ਚੈਨਲ ਵਿੱਚ ਦੱਸਣਾ ਚਾਹੁੰਦਾ, ਵੀਰ ਜੀ ਜਿਹੜਾ ਸਾਡਾ ਚੈਨਲ ਆ ਨਾ, ਬਿਲਕੁਲ ਫ੍ਰੀ ਆਫ ਕਾਸਟ ਕਿਸੇ ਨੂੰ ਸਲਾਹ ਦਿੰਦੇ ਅਸੀਂ ਤੇ ਬਿਲਕੁਲ ਫ੍ਰੀ ਆਫ ਕਾਸਟ ਦਿੰਦੇ, ਕੋਈ ਕਿਸੇ ਕੋਲ ਪੈਸੇ ਨਹੀਂ ਲੈਂਦੇ। ਜੇ ਸਾਡੇ ਬਿਹਾਫ 'ਤੇ ਤੁਹਾਡੇ ਕੋਲ ਕੋਈ ਪੈਸੇ ਮੰਗਦਾ, ਤੁਹਾਨੂੰ ਕੋਈ ਨੁਕਤਾ ਦੱਸਾਂਗਾ ਜਾਂ ਮੇਰਾ ਕੋਈ ਫੋਨ ਨੰਬਰ ਲੈ ਕੇ ਜਾਂ ਇੱਧਰੋਂ ਉੱਧਰੋਂ, ਤੇ ਵੀਰ ਜੀ ਕਿਸੇ 'ਤੇ ਕੋਈ ਯਕੀਨ ਕਰਨ ਦੀ ਲੋੜ ਨਹੀਂ, ਨਾ ਕਿਸੇ ਦੇ ਝਾਂਸੇ 'ਚ ਫਸਿਓ। ਮੈਂ ਬਿਲਕੁਲ ਹੀ ਫ੍ਰੀ ਆਫ ਕਾਸਟ ਸਾਰਾ ਕੁਝ ਦੱਸਦਾ। ਪਹਿਲੀ ਗੱਲ ਤਾਂ ਮੇਰਾ ਕਿਸੇ ਕੋਲ ਨੰਬਰ ਨਹੀਂ ਹੈਗਾ, ਬਹੁਤ ਘੱਟ ਗਿਣੇ ਚੁਣੇ ਬੰਦਿਆਂ ਕੋਲ ਨੰਬਰ ਹੋਊਗਾ, ਅਤੇ ਐਵੇਂ ਕਿਸੇ ਦੇ ਚੱਕਰਾਂ 'ਚ ਨਾ ਫਸ ਜਾਓ, ਕਿਸੇ ਜਾਲ 'ਚ ਨਾ ਫਸ ਜਾਓ। ਇੱਕ ਦੋ ਬੰਦਿਆਂ ਨੇ ਮੈਨੂੰ ਮੈਸੇਜ ਕਰਕੇ, ਕਾਲ ਕਰਕੇ ਦੱਸਿਆ ਯਾਰ ਆਹ ਚੱਕਰ ਬਣਿਆ, ਅਤੇ ਇਹੋ ਜਿਹੇ ਝਾਂਸਿਆਂ 'ਚ ਮੇਰੇ ਵੀਰ ਨਾ ਆਇਓ। ਕੋਈ ਅਸੀਂ ਕਿਸੇ ਕੋਲ ਪੈਸਾ ਨਹੀਂ ਲੈਂਦੇ, ਸਾਰਾ ਕੁਝ ਵੀਡੀਓ 'ਚ ਹੀ ਮੈਂ ਜੋ ਕੁਝ ਦੱਸਦਾ ਤੁਹਾਡੇ ਸਾਹਮਣੇ ਦੱਸਦਾ। ਅਤੇ ਵੀਰ ਜੀ ਇੱਕ ਹੋਰ ਗੱਲ ਬੜੀ ਇੰਪੋਰਟੈਂਟ ਕਰਨੀ ਸੀ ਸਾਰੇ ਭਰਾਵਾਂ ਨਾਲ ਕਿ ਜਿਹੜੇ ਵੀਰ ਤਨਕੀਦ ਕਰਦੇ ਆ, ਕਿੰਤੂ ਪਰੰਤੂ ਕਰਦੇ ਆ, ਤਿੰਨ ਪੰਜ ਕਰਦੇ ਆ ਵੀਡੀਓ 'ਤੇ, ਯਾਰ ਇੰਝ ਨਹੀਂ ਇੰਝ ਆ, ਤੁਸੀਂ ਕੀਤਾ ਨਹੀਂ ਇੰਝ, ਪਰ ਜੀ ਸਭ ਤੋਂ ਪਹਿਲਾਂ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਭਰਾਵਾਂ ਕਿ ਇਹ ਚੈਨਲ ਉਹਨਾਂ ਭਰਾਵਾਂ ਵਾਸਤੇ ਆ ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਜਿਨ੍ਹਾਂ ਕੋਈ ਸਿੱਖਿਆ ਨਹੀਂ ਆ ਜਾਂ ਜਿਨ੍ਹਾਂ ਨੂੰ ਕੋਈ ਗੇਮ ਨਹੀਂ ਆਉਂਦੀ, ਜਾਂ ਜੇ ਕਿਸੇ ਨੂੰ ਗੇਮ ਆਉਂਦੀ ਆ ਤੇ ਆਪਣੀ ਗੇਮ 'ਚ ਹੋਰ ਇੰਪਰੂਵਮੈਂਟ ਕਰਨਾ ਚਾਹੁੰਦੇ। ਉਹ ਯਾਰ ਸਿੱਖੇ ਨੂੰ ਅਸੀਂ ਕੀ ਸਿਖਾਉਣਾ ਉਸਤਾਦਾਂ ਨੂੰ, ਸਾਰੇ ਅਸੀਂ ਤੇ ਕੁਝ ਵੀ ਨਹੀਂ ਹੈਗੇ, ਬੜੇ ਬੜੇ ਤਗੜੇ ਉਸਤਾਦ ਪਏ ਦੁਨੀਆ 'ਚ। ਇਹ ਤੇ ਵੀਰ ਜੀ ਵੀਡੀਓ ਉਹਨਾਂ ਵਾਸਤੇ ਜਿਹੜੇ ਭਰਾ ਚਾਹੁੰਦੇ ਆ ਕਿ ਅਸੀਂ ਕੁਝ ਸਿੱਖਣਾ, ਤੇ ਇਸ ਕਰਕੇ ਜੇ ਕੋਈ ਤਨਕੀਦ ਕਰਦਾ ਤੇ ਮੇਰੇ ਭਰਾ ਉਹਦੇ ਅੱਗੇ ਗੁਜ਼ਾਰਿਸ਼ ਹੈ ਕਿ ਇਹ ਵੀਰ ਜੀ ਤੁਹਾਡੇ ਵਾਸਤੇ ਵੀਡੀਓ ਨਹੀਂ ਹੈਗੀ, ਇਹ ਉਹਨਾਂ ਭਰਾਵਾਂ ਵਾਸਤੇ ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ ਜਾਂ ਜੇ ਕੋਈ ਕੁਝ ਸਿੱਖਣਾ ਚਾਹੁੰਦਾ kboterbazi, ਤੇ ਅਸੀਂ ਉਹਨਾਂ ਵਾਸਤੇ ਇਹ ਟੌਪਿਕ ਲੈ ਕੇ ਆਉਂਦੇ ਹਾਂ ਡੇਲੀ ਤੇ ਉਹਨਾਂ ਨੂੰ ਸਿਖਾਉਂਦੇ ਹਾਂ। ਠੀਕ ਹੈ ਜੀ। ਵਿੱਚ ਕੁਛ ਮਨਫੀ ਕਮੈਂਟ ਵੀ ਆਉਂਦੇ, ਚਲੋ ਆਪਾਂ ਉਹਨਾਂ ਚੀਜ਼ਾਂ 'ਤੇ ਧਿਆਨ ਨਹੀਂ ਦੇਣਾ, ਅਸੀਂ ਆਪਣੇ ਕੰਮ ਨੂੰ ਅੰਜਾਮ ਤੱਕ ਲੈ ਕੇ ਜਾਣਾ। ਹੁਣ ਸੀਜ਼ਨ ਅਪ੍ਰੈਲ ਦਾ ਮਹੀਨਾ ਚੱਲਣ ਡਿਆ, ਅੱਧ ਤੋਂ ਉੱਪਰ ਲੰਘ ਗਿਆ ਤੇ ਬਾਜ਼ੀਆਂ ਦਾ ਸੀਜ਼ਨ ਆਉਣ ਵਾਲੇ ਆ। ਬੜਾ ਹੀ ਸਾਰਾ ਸਾਲ ਆਪਾਂ ਦਾਣੇ ਯਾਰ ਕਬੂਤਰਾਂ ਨੂੰ ਪਾਏ ਹੁੰਦੇ ਆ, ਤੇ ਇਸ ਟਾਈਮ 'ਤੇ ਕਬੂਤਰ ਸਾਂਭ ਕੇ ਸੂਤ ਕੇ ਬਿਲਕੁਲ ਜਦੋਂ ਬਾਜੀ ਛੱਡਦੇ ਆ, ਕਬੂਤਰ ਵੀ ਸਾਰਾ ਦਿਨ ਉੱਡ ਜਾਂਦਾ ਤੇ ਸ਼ਾਮਾਂ ਨੂੰ ਫਿਰ ਯਾਰ ਭੱਜ ਜਾਂਦਾ। ਕੀ ਕਾਰਨ ਹੈ ਇਹਦੇ ਬਾਰੇ ਮੈਂ ਇਹ ਵੀਡੀਓ 'ਚ ਤੁਹਾਨੂੰ ਪੂਰੀ ਡਿਟੇਲ ਨਾਲ ਸਭ ਤੋਂ ਪਹਿਲਾਂ ਤੇ ਕਾਰਨ ਦੱਸੂੰਗਾ ਕਿ ਕੀ ਕਾਰਨ ਹੈ। ਤੇ ਮੇਰੇ ਵੀਰ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ, ਸਕਿੱਪ ਨਾ ਕਰਿਓ, ਕੁਝ ਚੀਜ਼ਾਂ ਵਿੱਚੋਂ ਰਹਿ ਜਾਂਦੀਆਂ, ਫਿਰ ਮੇਰੇ ਭਰਾ ਕਮੈਂਟ ਕਰਕੇ ਪੁੱਛਦੇ ਤੇ ਕਈ ਵਾਰ ਸਮਾਂ ਨਹੀਂ ਹੁੰਦਾ ਕਮੈਂਟ ਦਾ ਜਵਾਬ ਦੇਣ ਦਾ। ਠੀਕ ਹੈ ਜੀ। ਤੇ ਕਬੂਤਰ ਦੀਆਂ ਕਿਹੜੀਆਂ ਚੀਜ਼ਾਂ ਨੂੰ ਆਪਾਂ ਸੁਧਾਰ ਕਰੀਏ ਕਿ ਜਿਹੜੇ ਕਬੂਤਰ ਸਾਡੇ ਬਾਜੀ ਤੋਂ ਨਾ ਭੱਜਣ ਤੇ ਸਾਨੂੰ ਜਿੱਤ ਦਿਵਾਉਣ, ਜਿੱਤ ਵਾਰ ਸਾਡੇ ਪੈਣ। ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਕਰੋ ਜਲਦੀ ਜਲਦੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਾਂ ਚੱਲਦੇ ਹਾਂ ਵੀਰ ਜੀ ਆਪਣੇ ਟੌਪਿਕ ਵੱਲ। ਸਭ ਤੋਂ ਪਹਿਲਾਂ ਜਿਹੜਾ ਪੁਆਇੰਟ ਆ, ਮੈਂ ਤੁਹਾਨੂੰ ਮੈਂ ਤੁਹਾਨੂੰ ਪੁਆਇੰਟ ਵਾਈਜ਼ ਦੱਸੂੰਗਾ, ਤੁਸੀਂ ਪੁਆਇੰਟ ਬੇਸ਼ੱਕ ਨੋਟ ਕਰਨ ਨੋਟ ਕਰ ਲਿਓ ਤੇ ਆਪਣੇ ਕਬੂਤਰਾਂ 'ਚ ਵੇਖੋ ਇਹ ਪੁਆਇੰਟ ਹੈਗੇ ਆ ਜਾਂ ਤੁਸੀਂ ਇਹ ਕੰਮ ਕਰਦੇ ਆ, ਤੇ ਫਿਰ ਐਂਡ 'ਤੇ ਸੁਧਾਰ ਦੱਸੂੰਗਾ ਵੀ ਕੀ ਕਰੋ ਤੇ ਇਹਦੇ ਨਾਲ ਇਹ ਚੀਜ਼ਾਂ ਰੋਕ ਸਕਦੇ। ਵੇਖੋ ਵੀਰ ਜੀ, ਐਂਡ 'ਤੇ ਮੈਂ ਤੁਹਾਨੂੰ ਦੱਸਾਂ, ਮੁਕੱਦਰਾਂ ਦਾ ਵੀ ਸਾਥ ਹੋਣਾ ਜ਼ਰੂਰੀ ਹੁੰਦਾ। ਬਾਕੀ ਅਸੀਂ ਤੇ ਆਪਣੇ ਵੱਲੋਂ ਵਾਹ ਜਿੰਨੀ ਲਾਉਣੀ ਪੂਰੀ ਲਾ ਸਕਦੇ ਹਾਂ ਤੇ ਉਹ ਅਸੀਂ ਪੂਰੇ ਤਰੀਕੇ ਨਾਲ ਤੁਹਾਨੂੰ ਇੱਥੇ ਗਾਈਡ ਕਰਾਂਗੇ। ਠੀਕ ਹੈ ਜੀ। ਸਭ ਤੋਂ ਪਹਿਲਾ ਕਾਰਨ ਕਬੂਤਰ ਦਾ ਦੌੜਨ ਦਾ ਹੁੰਦਾ ਬਾਜੀ ਤੋਂ ਕਿ ਉਹਦੀ ਅੰਦਰੂਨੀ ਗਰਮੀ ਜਾਂ ਅੰਦਰੋਂ ਹੀਟ ਅਪ ਹੋ ਜਾਂਦਾ ਜਾਂ ਕਬੂਤਰ ਤਲਖ ਹੋ ਜਾਂਦਾ, ਉਦੋਂ ਕਬੂਤਰ ਬਾਜੀ ਤੋਂ ਦੌੜ ਜਾਂਦੇ ਹੁੰਦੇ ਆ। ਐਂਡਾਂ ਦੇ ਟਾਈਮਾਂ 'ਤੇ ਆ ਗਏ ਉਹ ਵੀ। ਸਾਰਾ ਦਿਨ ਕਬੂਤਰ ਉੱਡਦੇ ਆ, ਬਿਲਕੁਲ ਵਧੀਆ ਟਾਈਮ 'ਚ ਰਹਿੰਦੇ ਆ, ਲੇਕਿਨ ਜਦੋਂ ਐਂਡ 'ਤੇ ਬਾਜੀ ਹੋਣ ਦਾ ਪੂਰਾ ਟਾਈਮ ਹੁੰਦਾ ਤਾਂ ਉਦੋਂ ਦੌੜ ਜਾਂਦੇ ਆ। ਜਦੋਂ ਕਬੂਤਰ ਨੂੰ ਮੰਨ ਲਾ ਆਪਾਂ ਉਡਾਉਂਦੇ ਆ, ਮੈਂ ਜਿਹੜਾ ਜਿਹੜੀ ਤੁਹਾਨੂੰ ਮੈਂ ਕਮੀ ਦੱਸੂੰਗਾ ਨਾਲ ਹੀ ਉਹਦਾ ਮੈਂ ਹੱਲ ਵੀ ਦੱਸੀ ਜਾਣਾ। ਠੀਕ ਹੈ ਜੀ। ਮੰਨ ਲਓ ਜਦੋਂ ਆਪਾਂ ਸਵੇਰੇ ਕਬੂਤਰ ਛੱਡਿਆ, ਜੇ ਅੰਦਰ ਉਹਦੇ ਕੋਈ ਦਾਣਾ, ਕਿਣਕਾ ਜਾਂ ਬਦਾਮ ਦਾ ਰਹਿ ਗਿਆ, ਜਦੋਂ ਕਬੂਤਰ ਨੇ ਉੱਡਣਾ, ਜਿੰਨਾ ਚਿਰ ਤੇ ਅਸੀਂ ਉਹਨੂੰ ਪਾਣੀ ਦਿੱਤਾ ਵਾ, ਕੋਈ ਤੀਹ ਦਿੰਦਾ, ਕੋਈ ਚਾਲੀ ਦਿੰਦਾ, ਕੋਈ ਪੰਜਾਹ ਐਮ ਐਲ ਦਿੰਦਾ, ਜਿੰਨਾ ਚਿਰ ਤੇ ਵੀਰ ਜੀ ਉਹ ਪਾਣੀ ਉਹਦੇ ਅੰਦਰ ਰਹਿਣਾ, ਓਨਾ ਚਿਰ ਤੇ ਉਹ ਚੀਜ਼ ਨੇ ਉਹਨੂੰ ਨੁਕਸਾਨ ਨਹੀਂ ਕਰਨਾ।
ਤੇ ਜਦੋਂ ਕਬੂਤਰ ਦਾ ਪਾਣੀ ਸਾਰਾ ਚੱਲ ਜਾਂਦਾ ਹੁੰਦਾ, ਜਦੋਂ ਕਬੂਤਰ ਦਾ ਪਾਣੀ ਸਾਰਾ ਚੱਲ ਗਿਆ ਤੇ ਜਿਹੜੇ ਉਹ ਕਿੰਕਰਾਂ ਅੰਦਰ ਰਹਿ ਗਈਆਂ ਦਾਣਿਆਂ ਦੀਆਂ, ਉਹ ਫਿਰ ਜ਼ਹਿਰ ਬਣਨ ਲੱਗ ਜਾਂਦੀਆਂ, ਉਹ ਕਬੂਤਰ ਨੂੰ ਅੰਦਰੋਂ ਮਚਾ ਦਿੰਦੀਆਂ, ਤਲਖ ਕਰ ਦਿੰਦੀਆਂ। ਤੇ ਉਹਦੇ ਚੱਕਰ ਦੇ ਵਿੱਚ ਹੀ ਫਿਰ ਵੀਰ ਜੀ ਕਬੂਤਰ ਦੌੜਦਾ। ਇਹ ਕਰਕੇ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ, ਕਬੂਤਰ ਜਾਂ ਤੇ ਪਲਟ ਕੇ ਛੱਡਿਆ ਕਰੋ। ਪਲਟ ਕੇ ਨਹੀਂ ਛੱਡਣਾ ਕਬੂਤਰ, ਤੁਹਾਨੂੰ ਪਲਟਣਾ ਨਹੀਂ ਆਉਂਦਾ ਤੇ ਕਬੂਤਰ ਨੂੰ ਰਿਹਾਇਸ਼ ਖੁਰਾਕ ਕੋਈ ਦੇਣ ਦੀ ਲੋੜ ਨਹੀਂ ਜਾਂਦੇ ਨੂੰ, ਜਾਂ ਤੁਸੀਂ ਤੁਹਾਡਾ ਕਬੂਤਰ ਫਿਰ ਲੱਗਾ ਹੋਵੇ ਫਿਰ ਕਬੂਤਰ ਉੱਡਦੇ ਆ, ਤੇ ਜਾਂ ਫਿਰ ਕਬੂਤਰ ਨੂੰ ਤੁਸੀਂ ਓਨੀਆਂ ਬਦਾਮ ਦੇ ਗਿਰੀਆਂ ਉਸ ਹਿਸਾਬ ਨਾਲ ਦਿਓ ਕਿ ਜਿਹੜਾ ਸਵੇਰ ਤੋਂ ਖਾਲੀ ਹੋਇਆ ਹੋਵੇ। ਦੂਜਾ ਕਾਰਨ ਕੀ ਆ? ਦੂਜਾ ਕਾਰਨ ਵੀਰ ਜੀ ਕਬੂਤਰ ਦਾ ਹਾਈ ਬਲੱਡ ਪ੍ਰੈਸ਼ਰ। ਜਦੋਂ ਕਬੂਤਰ ਦੇ ਅੰਦਰੋਂ ਪਾਣੀ ਮੁੱਕਦਾ, ਸਾਰਾ ਦਿਨ ਕਬੂਤਰ ਜਦੋਂ ਉੱਡਦਾ ਜਿੰਨ ਚਿਰ ਤੇ ਪਾਣੀ ਓਨਾ ਚਿਰ, ਜਦੋਂ ਪਾਣੀ ਮੁੱਕ ਜਾਂਦਾ ਉਦੋਂ ਕਬੂਤਰ ਫਿਰ ਤਲਖ ਹੁੰਦਾ ਫਿਰ, ਤੇ ਉਹਦਾ ਜਿਹੜਾ ਬੀ ਪੀ ਆ ਨਾ, ਉਹਦਾ ਜਿਹੜਾ ਖੂਨ ਆ ਜ਼ਿਆਦਾ ਪੰਪ ਹੋਣ ਲੱਗ ਜਾਂਦਾ, ਘਬਰਾਹਟ 'ਚ ਆ ਜਾਂਦਾ ਕਬੂਤਰ, ਤਲਖੀ ਕਾਰਨ ਘਬਰਾਹਟ 'ਚ ਆਉਂਦਾ, ਉਹਦਾ ਹਾਈ ਬਲੱਡ ਪ੍ਰੈਸ਼ਰ ਹੁੰਦਾ, ਫਿਰ ਵੀ ਵੀਰ ਜੀ ਕਬੂਤਰ ਦੌੜ ਜਾਂਦੇ ਐਂਡ 'ਤੇ ਆ ਕੇ। ਇਸ ਕਰਕੇ ਮੇਰੇ ਭਰਾ ਕੁਛ ਜਿਹੜੀਆਂ ਚੀਜ਼ਾਂ, ਜਿਸ ਤਰ੍ਹਾਂ ਜੇ ਤੁਸੀਂ ਕੋਈ ਗੋਲੀ ਲਾਉਂਦੇ ਜੋ ਜਾਂ ਤੁਸੀਂ ਕੋਈ ਪਾਣੀ ਲਾਉਂਦੇ ਜੋ, ਤੇ ਉਹਦੇ ਵਿੱਚ ਇਹੋ ਜਿਹੇ ਹਿਸਾਬ ਨਾਲ ਕੁਛ ਚੀਜ਼ਾਂ ਦੀ ਮਿਕਦਾਰ ਪਾਓ ਜਿਹੜੀਆਂ ਉਹਦੇ ਜਿਹੜਾ ਬਲੱਡ ਫਲੋ ਆ, ਬੀ ਪੀ ਆ, ਉਹਨੂੰ ਕੰਟਰੋਲ ਕਰਕੇ ਰੱਖਣਾ, ਉਹਨੂੰ ਜ਼ਿਆਦਾ ਤੂਲ ਨਾ ਦੇਣ, ਉਹਨੂੰ ਜ਼ਿਆਦਾ ਅਪ ਨਾ ਜਾਣ ਦੇਣ, ਬਿਲਕੁਲ ਓਪਟੀਮਮ ਰੱਖਣ, ਨਾ ਉੱਪਰ ਜਾਵੇ ਬੀ ਪੀ ਜ਼ਿਆਦਾ ਅਤੇ ਨਾ ਲੋਅ ਜਾਵੇ ਕਬੂਤਰ ਦਾ। ਬੜੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਸੀਂ ਆਪਣੇ ਖੇਡ ਪਾਣੀ 'ਚ ਵਰਤ ਕੇ ਉਹ ਕਬੂਤਰ ਦਾ ਬਲੱਡ ਪ੍ਰੈਸ਼ਰ ਤੁਸੀਂ ਬਿਲਕੁਲ ਨੋਰਮਲ ਰੱਖ ਸਕਦੇ ਜੋ। ਇਹ ਵੀਰ ਜੀ ਬਹੁਤ ਵੱਡਾ ਕਾਰਨ ਆ ਕਬੂਤਰ ਦੇ ਬਾਜੀ ਤੋਂ ਤੁਰ ਜਾਣ ਦਾ। ਇਹ ਤੀਜਾ ਕਾਰਨ ਕੀ ਆ ਕਬੂਤਰ ਦੇ ਬਾਜੀ ਤੋਂ ਤੁਰਨ ਦਾ? ਇਹ ਵੀਰ ਜੀ ਹੁੰਦਾ ਵਾ ਕਬੂਤਰ ਦੀ ਹੈਬਿਟ, ਜਾਂ ਕਬੂਤਰ ਜਿਸ ਤਰ੍ਹਾਂ ਕਈ ਆਦਤ ਤੋਂ ਮਜਬੂਰ ਹੁੰਦੇ ਆ, ਨਸਲੋਂ ਓਨੇ ਚੰਗੇ ਨਹੀਂ ਹੁੰਦੇ ਕਿ ਐਂਡ 'ਤੇ ਆ ਕੇ ਉਹਨਾਂ ਨੇ ਦਗਾ ਕਰਨੀ ਹੁੰਦੀ ਆ। ਇਹੋ ਜਿਹੇ ਕਬੂਤਰ ਵੀ ਬਾਜੀ ਤੇ ਐਂਡ ਦੇ ਸਮੇਂ 'ਤੇ ਜਾ ਕੇ ਦੌੜ ਜਾਂਦੇ। ਸਾਰਾ ਦਿਨ ਉਹਨਾਂ ਉੱਡਣਾ, ਸਾਹਮਣੇ ਦਿਖਣਾ, ਟਾਈਮ 'ਚ ਰਹਿਣਾ, ਅਤੇ ਜਦੋਂ ਬਾਜੀ ਮੁੱਕਣ ਦਾ ਟਾਈਮ ਹੋਣਾ ਅਤੇ ਉਦੋਂ ਕਬੂਤਰ ਦੌੜ ਜਾਂਦੇ ਆ। ਠੀਕ ਹੈ ਵੀਰ ਜੀ, ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਬੂਤਰ ਦੀ ਜਿਹੜੀ ਆਦਤ ਆ। ਇਸ ਕਰਕੇ ਬਾਜੀ ਦੇ ਵਿੱਚ ਇਹੋ ਜਿਹੇ ਕਬੂਤਰ ਨਾ ਪਾਓ। ਜਿਹੜੀ ਨਸਲ ਨੇ ਜਾਂ ਜਿਹੜੇ ਕਬੂਤਰਾਂ ਨੇ ਤੁਹਾਨੂੰ ਪਹਿਲਾਂ ਧੋਖਾ ਦਿੱਤਾ, ਉਹ ਕਬੂਤਰ ਤੋਂ ਕਿਨਾਰਾ ਹੀ ਕਰ ਜਾਓ, ਉਹ ਕਬੂਤਰ ਬਾਜੀ ਦੇ ਵਿੱਚ ਨਾ ਉਡਾਓ। ਇਹਦਾ ਸਭ ਤੋਂ ਵੱਡਾ ਹੱਲ ਤੇ ਮੈਂ ਵੀਰ ਜੀ ਤੁਹਾਨੂੰ ਇਹੋ ਦੱਸਾਂਗਾ, ਜਿਹੜੇ ਕਬੂਤਰ ਅਕਸਰ ਦੌੜਦੇ ਆ, ਉਹਨਾਂ ਦੀ ਨਸਲ ਜਿਹੜੀ ਗਾਂਹ ਤੋਂ ਗਾਂਹ ਤੁਰੀ ਆਉਂਦੀ ਆ, ਉਹ ਕਬੂਤਰ ਬਾਜ਼ੀਆਂ 'ਚ ਨਾ ਛੱਡੋ। ਉੱਤੋਂ ਥੋੜ੍ਹੇ ਵਧੀਆ ਕਬੂਤਰ ਬਣਾਓ ਜਾਂ ਵਧੀਆ ਕਬੂਤਰ ਤਿਆਰ ਕਰਕੇ ਉਹ ਬਾਜ਼ੀ ਨੂੰ ਛੱਡੋ। ਚੌਥਾ ਕਾਰਨ ਸਭ ਤੋਂ ਵੱਡਾ ਜਿਹੜੇ ਕਬੂਤਰ ਨਾਲ ਲਾਈ ਲੱਗ ਹੁੰਦੇ ਆ, ਵੀ ਕਬੂਤਰ ਦੋ ਉੱਡਣ ਡੇ ਆ, ਉਹਨਾਂ ਦੇ ਮਗਰ ਲੱਗ ਕੇ ਤੁਰ ਜਾਂਦੇ, ਸਾਰਾ ਦਿਨ ਉੱਡਦੇ ਰਹਿਣਾ ਉਹਨਾਂ ਨੇ, ਅਤੇ ਜੇ ਕੋਈ ਕਬੂਤਰ ਉਹੋ ਜਿਹਾ ਆਉਣਾ ਮਸਤੀ ਕਰਨੀ ਕੁੜੀ, ਉਹਦੇ ਮਗਰ ਲੱਗ ਕੇ ਤੁਰ ਜਾਣਾ। ਇਹ ਵੀ ਬਾਜੀ ਦੇ ਵਿੱਚੋਂ ਕਬੂਤਰ ਦੇ ਤੁਰਨ ਦਾ ਬੜਾ ਵੱਡਾ ਕਾਰਨ ਆ, ਜਿਹੜਾ ਆਪਾਂ ਕਬੂਤਰ ਬਾਜ਼ੀਆਂ ਛੱਡਦੇ ਹਾਂ ਅਤੇ ਐਂਡ 'ਤੇ ਭੱਜ ਜਾਂਦੇ ਆ। ਇਹ ਇਹਦਾ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਟੋਟਕਾ ਦੱਸੂੰਗਾ ਜੋ ਮੈਂ ਅਜਮਾਇਆ ਜਾਂ ਜੋ ਮੈਂ ਆਪਣੇ ਕਬੂਤਰਾਂ ਦੇ ਵਿੱਚ ਅਜਮਾਉਣਾ, ਵੀ ਜਿਹੜੇ ਕਬੂਤਰ ਬਾਜ਼ੀਆਂ 'ਤੇ ਤੁਰ ਜਾਂਦੇ ਆ। ਸਭ ਤੋਂ ਪਹਿਲਾਂ ਵੀਰ ਜੀ, ਤੁਸੀਂ ਜਦੋਂ ਕਬੂਤਰ ਉਡਾਉਂਦੇ ਨਾ, ਉਦੋਂ ਹੀ ਕਬੂਤਰਾਂ ਦੀ ਪਛਾਣ ਕਰਿਆ ਕਰੋ। ਕਈ ਕਬੂਤਰ ਵੇਖੋ ਦੋ ਦੋ ਚਾਰ ਚਾਰ ਟੋਲੀਆਂ ਬਣਾ ਕੇ ਉੱਡਦੇ ਆ। ਮੰਨ ਲਓ ਜਦੋਂ ਉਹਨਾਂ ਨੇ ਬਹਿਣਾ, ਇੱਕ ਨੇ ਬਹਿਣਾ ਤੜਕ, ਦੂਜੇ ਨੇ ਮਗਰੇ ਡਿੱਗ ਜਾਣਾ, ਤੀਜੇ ਨੇ, ਚੌਥੇ ਨੇ ਬਹਿਣਾ। kboterbazi ਵਾਸਤੇ ਜਿਹੜੇ ਤੁਸੀਂ ਬਾਹਰ ਛੱਡਣੇ ਆ ਜਾਂ ਘਰ ਦੀ ਬਾਜ਼ੀ ਉਡਾਉਣੇ ਆ, ਉਹ ਸਿਲੈਕਟ ਕਰਿਆ ਕਰੋ ਜਿਹੜੇ ਕਬੂਤਰ ਇਕੱਲੇ ਉੱਡਦੇ ਹੁੰਦੇ ਆ। ਇਕੱਲਾ ਉੱਡੇ, ਕਿਸੇ ਦੀ ਉਹਨੂੰ ਪਰਵਾਹ ਨਾ ਹੋਵੇ, ਕੋਈ ਆਵੇ ਕੋਈ ਜਾਵੇ ਉਹਨੂੰ ਕੋਈ ਟੈਨਸ਼ਨ ਨਾ ਹੋਵੇ, ਉਹ ਕਬੂਤਰ ਆਪਣੀ ਮਰਜ਼ੀ ਦਾ ਮਾਲਕ ਹੋਵੇ। ਇਹੋ ਜਿਹੇ ਕਬੂਤਰ ਵੀਰ ਜੀ ਵਿਨਰ ਬਹਿੰਦੇ ਹਮੇਸ਼ਾ ਔਰ ਬਾਜ਼ੀਆਂ ਨਿਬੇੜ ਕੇ ਬਹਿੰਦੇ ਆ। ਬਹੁਤ ਇਹੋ ਜਿਹੇ ਮੈਂ ਤੁਹਾਨੂੰ ਉਦਾਹਰਨ ਦੱਸ ਸਕਦਾ ਵੀ ਜਿਹੜੇ ਕਬੂਤਰ ਜਿੱਤ ਕੇ ਬਹਿੰਦੇ ਆ, ਉਹ ਉਹਨਾਂ ਦੀ ਆਦਤਾਂ ਇਹੋ ਜਿਹੀਆਂ ਹੁੰਦੀਆਂ, ਇਕੱਲੇ ਉੱਡਣ, ਕਿਸੇ ਦੀ ਉਹਨਾਂ ਨੂੰ ਕੋਈ ਪਰਵਾਹ ਨਾ ਹੋਵੇ, ਆਪੇ ਚੜ੍ਹ ਜਾਣ ਉੱਤੇ ਅਤੇ ਆਪੇ ਅਸਮਾਨ 'ਚੋਂ ਨਿਕਲ ਕੇ ਆ ਜਾਣ। ਇਹੋ ਜਿਹੇ ਕਬੂਤਰ ਜਦੋਂ ਹੁਣ ਅਸੀਂ ਫੜਕਾਂ ਲਵਾਉਣ ਡੇ ਹਾਂ, ਉਦੋਂ ਜਿਹੜੇ ਵੀ ਕਬੂਤਰਬਾਜ਼ ਨੇ ਕਬੂਤਰ ਰੱਖੇ ਖੁੱਡਿਆਂ 'ਚ, ਬਹੁਤ ਸੇ ਇਹੋ ਜਿਹੇ ਕਬੂਤਰ ਹੁੰਦੇ ਜਿਹੜੇ ਇਕੱਲੇ ਉੱਡਦੇ ਆ ਅਤੇ ਕਿਸੇ ਵੇਲੇ ਡਰ ਕੇ ਨਹੀਂ ਉਡਾਉਂਦੇ, ਯਾਰ ਇਹ ਤਾਂ ਇਕੱਲਾ ਉੱਡੀ ਜਾਂਦਾ, ਅਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਉਹੀ ਕਬੂਤਰਬਾਜ਼ੀ ਨਿਬੇੜਨ ਵਾਲੇ ਹੁੰਦੇ ਜਿਹੜੇ ਇਕੱਲੇ ਉੱਡਦੇ ਆ। ਕਿਉਂਕਿ ਜਦੋਂ ਸ਼ਾਮਾਂ ਦਾ ਟਾਈਮ ਆਉਣਾ ਲਾਸਟ ਦਾ, ਜਦੋਂ ਚਾਰ ਪੰਜ ਸੱਤ ਇਕੱਠੇ ਕਬੂਤਰ ਰੱਬ 'ਚ ਵੜਦੇ ਆ, ਫਿਰ ਨਿਕਲ ਕੇ ਆ ਜਾਂਦੇ ਆ, ਅਤੇ ਜਿਹੜੇ ਹੁੰਦੇ ਲਾਈ ਲੱਗ ਕਬੂਤਰ ਉਹ ਤਾਂ ਮਗਰ ਲੱਗ ਜਾਂਦੇ ਆ। ਅਤੇ ਲੇਕਿਨ ਜਿਹੜੇ ਕਬੂਤਰ ਇਕੱਲੇ ਉੱਡਣ ਦੇ ਆਦਤ ਹੋਵੇ, ਇਕੱਲੇ ਜਾਂਦੇ ਆ, ਇਕੱਲੇ ਨਿਕਲ ਕੇ ਆਉਂਦੇ ਆ, ਉਹ ਕਬੂਤਰ ਕਿਤੇ ਨਹੀਂ ਜਾਂਦੇ। ਉਹਨਾਂ ਨੂੰ ਉਹ ਕਬੂਤਰਾਂ ਦੇ ਵਿੱਚ ਬੜੀ ਜ਼ਿਆਦਾ ਇਮਾਨਦਾਰੀ, ਉਹਨਾਂ ਦਾ ਖੂਨ ਇੰਨਾ ਵਧੀਆ ਹੁੰਦਾ, ਉਹ ਕਬੂਤਰ ਬਾਜ਼ੀਆਂ ਜਿਤਾ ਕੇ ਦਿੰਦੇ ਆ। ਇਸ ਕਰਕੇ ਨੰਬਰ 'ਤੇ ਜਿਹੜਾ ਮੈਂ ਪੁਆਇੰਟ ਦੱਸਿਆ ਤੁਹਾਨੂੰ, ਇਸ ਕਰਕੇ ਇਹੋ ਜਿਹੇ ਕਬੂਤਰ ਤੁਸੀਂ ਆਪਣੇ ਬਾਜ਼ੀਆਂ ਬਾਹਰ ਛੱਡਣ ਵਾਸਤੇ, ਤਿਆਰੀਆਂ ਵਾਸਤੇ ਸਿਲੈਕਟ ਜ਼ਰੂਰ ਕਰਿਆ ਕਰੋ। ਸਭ ਤੋਂ ਵੱਡਾ ਕਾਰਨ ਹੋਰ ਹੁੰਦਾ, ਉਹ ਕਾਰਨ ਮੈਂ ਤੁਹਾਨੂੰ ਦੱਸਦਾ, ਜਿਹੜੇ ਕਬੂਤਰ ਜ਼ੋਰ 'ਚ ਹੀ ਜ਼ਿਆਦਾ ਹੁੰਦੇ ਆ ਜਾਂ ਉਹਨਾਂ ਕਬੂਤਰਾਂ 'ਚ ਤਾਕਤ ਹੀ ਜ਼ਿਆਦਾ ਹੁੰਦੀ ਆ, ਉਹਨਾਂ ਨੂੰ ਪਰਵਾਹ ਹੀ ਨਹੀਂ ਆ, ਭਾਵੇਂ ਸਾਰਾ ਦਿਨ ਉੱਡੀ ਜਾਣ। ਅਤੇ ਉਹ ਕਬੂਤਰ ਇੰਨੇ ਹੱਡ ਹਰਾਮੀ ਹੁੰਦੇ, ਉਹ ਸਾਲੇ ਜਾਣ ਕੇ ਨਹੀਂ ਬਹਿੰਦੇ, ਜਾਣ ਕੇ ਮਸਤੀ ਮਸਤੀ 'ਚ ਨਿਕਲ ਜਾਂਦੇ। ਇਹ ਕਰਕੇ ਕਬੂਤਰਾਂ ਨੂੰ ਜ਼ਿਆਦਾ ਵੀ ਤੁਸੀਂ ਪਾਵਰ ਨਾ ਦਿਓ, ਕਬੂਤਰਾਂ ਨੂੰ ਜ਼ਿਆਦਾ ਵੀ ਤੁਸੀਂ ਤੇਜ਼ ਨਾ ਕਰੋ ਜਾਂ ਇਹੋ ਜਿਹੀਆਂ ਖੇਡਾਂ ਇਸਤੇਮਾਲ ਨਾ ਕਰੋ ਵੀ ਕਬੂਤਰ ਤੁਹਾਡੇ ਜ਼ਿਆਦਾ ਤਕੜੇ ਹੋ ਜਾਣ ਅਤੇ ਬਾਅਦ 'ਚ ਬਹਿਣ ਹੀ ਨਾ।
ਕਬੂਤਰ ਵੀਰ ਜੀ ਉਹਦਾ ਹੀ ਫਾਇਦਾ ਵਾ ਜਿਹੜਾ ਕਬੂਤਰ ਬਹਿ ਕੇ ਐਂਡ 'ਤੇ ਸ਼ਾਮਾਂ ਨੂੰ ਕਬੂਤਰਾਂ 'ਚ ਤੇ ਬਾਜੀ ਨਿਬੇੜੇ। ਅਸੀਂ ਰਾਤ ਨੂੰ ਅੱਠ ਨੌ ਦਸ ਵਜੇ ਬਿਠਾਏ ਨੂੰ ਕੀ ਕਰਨਾ? ਅਕਸਰ ਇਹੋ ਜਿਹੀਆਂ ਉਦਾਹਰਨਾਂ ਮੈਂ ਵੇਖਦਾ ਜਾਂ ਕੋਈ ਲੋਕ ਦੱਸਦੇ, ਯਾਰ ਟਾਈਮ ਲੱਗੇ 'ਚ ਕਬੂਤਰ ਨੇ ਯਾਰ ਸਾਡਾ ਆਇਆ ਅਤੇ ਮਗਰੋਂ ਨਿਕਲ ਕੇ ਰਾਤ ਨੂੰ ਅੱਠ ਵਜੇ ਹੀ ਲਾਇਆ ਜਾਂ ਰਾਤ ਨੂੰ ਨੌ ਵਜੇ ਹੀ ਲਾਇਆ। ਵੀਰ ਉਹਦਾ ਕੋਈ ਫਾਇਦਾ ਨਹੀਂ ਉਹ ਟਾਈਮ ਦਾ। ਇਸ ਕਰਕੇ ਕਬੂਤਰ ਉਹ ਰੱਖੋ ਜਿਹੜਾ ਕਬੂਤਰ ਤੁਹਾਡਾ ਬਿਲਕੁਲ ਸਹੀ ਟਾਈਮ 'ਚ ਪਵੇ, ਔਰ ਕਬੂਤਰ ਨੂੰ ਜ਼ਿਆਦਾ ਤੇਜ਼ ਨਾ ਕਰੋ। ਬਾਜੀ ਤੋਂ ਐਂਡ 'ਤੇ ਕਬੂਤਰ ਉਹ ਦੌੜਦੇ ਆ ਜਿਨ੍ਹਾਂ 'ਚ ਵਾਪਸੀਆਂ ਘੱਟ ਹੁੰਦੀਆਂ। ਉੱਡਣ ਦੇ ਬੇਤਾਜ ਬਾਦਸ਼ਾਹ ਹੁੰਦੇ ਆ, ਲੇਕਿਨ ਉਹਨਾਂ ਦੀਆਂ ਵਾਪਸੀਆਂ ਬੜੀਆਂ ਘੱਟ ਹੁੰਦੀਆਂ। ਇਸ ਕਰਕੇ ਬਾਜੀ 'ਚ ਕਬੂਤਰ ਉਹ ਛੱਡੋ, ਉਹ ਨਸਲ ਗਾਂਹ ਤੋਰੋ ਜਾਂ ਜਿਹੜੀ 'ਤੇ ਤੁਹਾਨੂੰ ਪੂਰਾ ਯਕੀਨ ਹੈ ਵੀ ਇਹ ਕਬੂਤਰ ਵਾਪਸੀਆਂ ਕਰਦੇ ਆ। ਐਵੇਂ ਕਿਸੇ ਯਾਰ ਦੋਸਤ ਮਿੱਤਰ ਕੋਲ ਕਬੂਤਰ ਲਿਆਂਦਾ, ਬੜਾ ਤੁਹਾਡਾ ਉੱਡਦਾ, ਘਰ 'ਚ ਛਾਮਾਂ ਹੀ ਪਾਉਣ ਡਿਆ ਉਹ ਕਬੂਤਰ, ਕਿਉਂਕਿ ਬਾਜ਼ੀਆਂ ਯਾਰ ਨਿੱਤ ਨਿੱਤ 'ਤੇ ਆਉਣੀਆਂ ਨੇ ਅਤੇ ਨਿੱਤ ਨਿੱਤ ਆਪਾਂ ਛੱਡਦੇ ਨਹੀਂ, ਕਿੰਨੀ ਮਿਹਨਤ ਕਰਦੇ ਹਾਂ। ਕਬੂਤਰ ਉਹੀ ਛੱਡੋ ਜਿਹਦੇ 'ਤੇ ਤੁਹਾਨੂੰ ਪੂਰਾ ਇੱਕ ਦੋ ਨਸਲਾਂ ਦਾ ਪਤਾ ਯਾਰ ਕਿਹੋ ਜਿਹਾ ਕਬੂਤਰ ਆ, ਉਹ ਕਬੂਤਰ ਹੀ ਬਾਜੀ 'ਤੇ ਛੱਡੋ। ਨਵਾਂ ਕਬੂਤਰ ਬਾਹਰੋਂ ਲਿਆ ਕੇ ਟਾਈਮ ਟਾਈਮ ਕਿਸੇ ਨੇ ਕਹਿ ਤਾ ਯਾਰ ਬੜਾ ਤਗੜਾ ਛੱਡਤਾ, ਐਂਡ 'ਤੇ ਉਹ ਭੱਜ ਜਾਂਦਾ। ਇਹ ਵੀ ਬੜਾ ਵੱਡਾ ਮੈਂ ਕਾਰਨ ਮੰਨਦਾ। ਫੜੇ ਫੜਾਏ ਕਬੂਤਰ ਅਸੀਂ ਗਾਂਹ ਦੇ ਗਾਂਹ ਲੈ ਆਉਣੇ ਕਿਤੇ, ਉੱਡਦੇ ਬੜਾ ਆ, ਪਰ ਐਂਡ 'ਤੇ ਯਾਰ ਜਿਹੜਾ ਉਹ ਆਪਣੇ ਮਾਲਕ ਦਾ ਨਹੀਂ ਹੋਇਆ, ਉੱਥੋਂ ਭੱਜ ਆਇਆ ਅਤੇ ਉਹ ਤੁਹਾਡੇ ਕੋਲ ਕਿੱਥੇ ਟਿਕ ਜਾਣਾ ਉਹਨੇ ਆ ਕੇ। ਇਸ ਕਰਕੇ ਇਹੋ ਜਿਹੇ ਕਬੂਤਰਾਂ ਨੂੰ ਵੀ ਅਵੋਇਡ ਕਰਿਆ ਕਰੋ, ਇਹੋ ਜਿਹੇ ਕਬੂਤਰ ਵੀ ਬਾਜੀ 'ਚ ਨਾ ਪਾਇਆ ਕਰੋ। ਵੀਰ ਜੀ ਆ ਗਿਆ ਵੀਕ ਟ੍ਰੇਨਿੰਗ। ਜਿਹੜੇ ਕਬੂਤਰਾਂ ਦੀ ਅਸੀਂ ਟ੍ਰੇਨਿੰਗ ਵੀ ਇਹੋ ਜਿਹੇ ਟਾਈਮ 'ਤੇ ਨਹੀਂ ਨਾ ਕਰਾਉਂਦੇ, ਉਹ ਕਬੂਤਰ ਵੀ ਸ਼ਾਮਾਂ ਨੂੰ ਭੱਜ ਜਾਂਦੇ ਆ। ਯਾਰ ਜਿਹਨੂੰ ਪਤਾ ਹੀ ਨਹੀਂ ਵੀ ਸ਼ਾਮਾਂ ਨੂੰ ਕਿਵੇਂ ਉੱਡਣਾ, ਹੋ ਜਾਂਦਾ ਠੰਡਾ ਅਤੇ ਕਬੂਤਰ ਪਰਵਾਹ ਨਹੀਂ ਕਰਦਾ। ਇੱਕ ਤਾਂ ਅਸੀਂ ਕਬੂਤਰ ਘਰ ਉਡਾਉਣੇ ਆ, ਅਸੀਂ ਕਹਿੰਦੇ ਯਾਰ ਮੇਰਾ ਗਿਆਰਾਂ ਵਜੇ ਬੈਠਾ, ਮੇਰਾ ਬਾਰਾਂ ਵਜੇ ਬੈਠਾ, ਤਿੰਨ ਚਾਰ ਵਜੇ ਬੈਠਾ, ਆਹ ਕਬੂਤਰ ਨੂੰ ਬਾਜੀ ਉਡਾਉਣਾ। ਵੀਰ ਜੀ ਤੁਹਾਨੂੰ ਮੈਂ ਇੱਕ ਬੜਾ ਤਗੜਾ ਟੋਟਕਾ ਦੱਸ ਰਿਹਾ, ਬੜੀ ਤਗੜੀ ਮੈਂ ਤੁਹਾਨੂੰ ਟਿੱਪ ਦੱਸਣ ਲੱਗਾ ਜਿਹੜੀ ਮੈਂ ਆਪਣੇ ਕਬੂਤਰਾਂ 'ਤੇ ਵੀ ਅਜ਼ਮਾਉਂਦਾ ਅਤੇ ਬੜੇ ਬੜੇ ਤਗੜੇ ਉਸਤਾਦ ਵੀ ਅਜ਼ਮਾਉਂਦੇ ਪਰ ਦੱਸਦੇ ਨਹੀਂ ਆ। ਜਦੋਂ ਵੀਰ ਜੀ ਕਬੂਤਰ ਕੱਢਣੇ ਆ ਨਾ, ਜਦੋਂ ਕਬੂਤਰ ਤੁਹਾਡੇ ਬਹੁਤੇ ਥੋੜ੍ਹੇ ਜਿਹੇ ਸੈੱਟ ਹੋ ਜਾਂਦੇ ਆ, ਕਬੂਤਰ ਇੱਕ ਦੋ ਵਜੇ ਛੇੜਿਆ ਕਰੋ, ਇੱਕ ਦੋ ਵਜੇ ਕਬੂਤਰ ਉਡਾਇਆ ਕਰੋ ਦੁਪਹਿਰੇ। ਜਦੋਂ ਤੁਸੀਂ ਇੱਕ ਦੋ ਵਜੇ ਕਬੂਤਰ ਉਡਾਓਗੇ ਨਾ ਤਾਂ ਉਹ ਸ਼ਾਮਾਂ ਦੇ ਪਹਿਰਾਂ 'ਚ ਬਹਿਣਗੇ। ਜਿਸ ਤਰ੍ਹਾਂ ਮੰਨ ਲਓ ਤੁਸੀਂ ਤਿੰਨ ਵਜੇ ਉਡਾ ਦਿਓ ਪਹਿਲਾਂ ਜਾਂ ਦੋ ਵਜੇ ਉਡਾ ਦਿਓ, ਜੇ ਸ਼ਾਮਾਂ ਨੂੰ ਜਾਣ ਲੱਗਦੇ ਆ ਤਾਂ ਥੋੜ੍ਹਾ ਟਾਈਮ ਉਰਾਂ ਨੂੰ ਤੁਰੇ ਆਓ। ਜਿਸ ਤਰ੍ਹਾਂ ਤਿੰਨ ਵਜੇ ਛੱਡੇ, ਜੇ ਜ਼ਿਆਦਾ ਟਾਈਮ ਕਰਦੇ ਹਨੇਰੇ ਨੂੰ ਜਾਂਦੇ ਆ, ਦੋ ਵਜੇ ਛੱਡ ਦਿਓ, ਇੱਕ ਵਜੇ ਛੱਡ ਦਿਓ, ਬਾਰਾਂ ਵਜੇ। ਇਸ ਤਰ੍ਹਾਂ ਵੀਰ ਜੀ ਕਬੂਤਰਾਂ ਨੂੰ ਆਦਤ ਪੈ ਜਾਂਦੀ। ਬਹੁਤ ਤਗੜੀ ਵੀਰ ਤੁਹਾਨੂੰ ਮੈਂ ਟਿੱਪ ਦੱਸਣ ਡਿਆ, ਮੈਨੂੰ ਨਹੀਂ ਪਤਾ ਤੁਹਾਨੂੰ ਪਤਾ ਹੋਊਗਾ ਜਾਂ ਨਹੀਂ ਪਤਾ ਹੋਊ ਜਾਂ ਤੁਸੀਂ ਕਿਤੇ ਸੁਣੀ ਨਹੀਂ ਸੁਣੀ।
ਇਹਦੇ ਨਾਲ ਕਬੂਤਰ ਨੂੰ ਪਤਾ ਕੀ ਹੁੰਦਾ ਵਾ, ਜਦੋਂ ਦਿਨ ਛਿਪਦਾ ਨਾ, ਉਦੋਂ ਕਬੂਤਰ ਨੂੰ ਘਰ ਵਾਪਸੀ ਕਰਨ ਦੀ ਆਦਤ ਪੈਂਦੀ ਆ ਵੀ ਯਾਰ ਹੁਣ ਦਿਨ ਡੁੱਬ ਚੱਲਿਆ ਅਤੇ ਹੁਣ ਆਪਾਂ ਘਰ ਨੂੰ ਚੱਲੀਏ ਜਾਂ ਆਪਾਂ ਹੁਣ ਬਹੀਏ। ਅਤੇ ਜਿਹੜੇ ਕਬੂਤਰ ਆਪਾਂ ਘਰ ਬਾਜ਼ੀਆਂ ਦੀ ਤਿਆਰੀ 'ਚ ਲਾਉਂਦੇ ਹਾਂ, ਸਵੇਰੇ ਛੱਡਦੇ ਹਾਂ, ਦੁਪਹਿਰੇ ਇੱਕ ਦੋ ਤਿੰਨ ਵਜੇ ਬਹਿ ਜਾਂਦੇ ਆ, ਉਹਨਾਂ ਨੂੰ ਅਸੀਂ ਫੜ ਕੇ ਬਾਜ਼ੀਆਂ 'ਚ ਛੱਡ ਦਿੰਦੇ ਹਾਂ ਅੱਗੇ ਜਾ ਕੇ, ਅਤੇ ਉਹਨਾਂ ਕਬੂਤਰਾਂ ਨੂੰ ਕੀ ਪਤਾ ਸ਼ਾਮਾਂ ਕੀ ਚੀਜ਼ ਹੈ ਅਤੇ ਘਰ ਵਾਪਸੀ ਕੀ ਚੀਜ਼ ਹੈ। ਇਹ ਕਰਕੇ ਬਹੁਤ ਹੀ ਵਧੀਆ ਤੁਹਾਨੂੰ ਮੈਂ ਪੁਆਇੰਟ ਦੱਸਾਂ, ਜੇ ਭਰਾ ਕੋਈ ਇਹ 'ਤੇ ਅਮਲ ਕਰੇ ਜਾਂ ਤੁਸੀਂ ਅਜਮਾ ਕੇ ਵੀ ਵੇਖ ਲਿਓ। ਦੁਪਹਿਰਾਂ ਨੂੰ ਕਬੂਤਰ ਛੱਡਣੇ ਸ਼ੁਰੂ ਕਰੋ, ਜਿਹੜੇ ਕਬੂਤਰ ਸ਼ਾਮਾਂ ਨੂੰ ਬਹਿਣ, ਅਤੇ ਫਿਰ ਉਹਨਾਂ ਦਾ ਟਾਈਮ ਉਹਨਾਂ ਨੂੰ ਵਧਾਈ ਜਾਓ, ਇੱਕ 'ਤੇ ਆ ਜਾਓ, ਬਾਰਾਂ 'ਤੇ ਆ ਜਾਓ, ਗਿਆਰਾਂ 'ਤੇ ਆ ਜਾਓ। ਇਹਦੇ ਨਾਲ ਕੀ ਆ, ਕਬੂਤਰ ਜਦੋਂ ਸ਼ਾਮਾਂ ਪੈਂਦੀਆਂ ਵਾ ਉਹਨੂੰ ਆਦਤ ਪਊਗੀ ਘਰ ਆਉਣ ਦੀ। ਜਿੰਨਾ ਮਰਜ਼ੀ ਉੱਡਣ ਡਿਆ ਉਹਨੂੰ ਪਤਾ ਲੱਗ ਗਿਆ ਯਾਰ ਹਨੇਰਾ ਹੋ ਗਿਆ, ਹੁਣ ਮੈਂ ਘਰ ਜਾਵਾਂ, ਮੇਰੇ ਨਾਲ ਦੇ ਘਰ ਚੱਲੇ, ਮੈਂ ਵੀ ਜਾਵਾਂ। ਇਸ ਤਰ੍ਹਾਂ ਹੀ ਫਿਰ ਜਦੋਂ ਬਾਜੀ 'ਤੇ ਉੱਡਣ ਡਿਆ ਹੋਊਗਾ ਨਾ ਕਬੂਤਰ, ਅਤੇ ਜਦੋਂ ਦੂਜੇ ਕਬੂਤਰ ਆਪਾਂ ਕਹਿੰਦੇ ਹਾਂ ਕਬੂਤਰ ਰੱਬ 'ਚ ਵੜ ਗਏ ਯਾਰ, ਕਬੂਤਰ ਨਿਕਲ ਕੇ ਨਹੀਂ ਆਇਆ ਸਾਡਾ, ਦੋ ਤਿੰਨ ਕਬੂਤਰ ਨਿਕਲ ਕੇ ਆ ਗਏ, ਸਾਡਾ ਕਬੂਤਰ ਨਿਕਲ ਕੇ ਨਹੀਂ ਆਇਆ। ਉਹ ਜੇ ਕਬੂਤਰ ਨੂੰ ਫਿਰ ਇਹ ਟ੍ਰੇਨਿੰਗ ਤੁਸੀਂ ਕਰਵਾਈ ਹੋਊਗੀ ਨਾ, ਉਹਨੂੰ ਆਦਤ ਪਈ ਹੋਊਗੀ, ਫਿਰ ਉਹ ਵੇਖੂਗਾ ਯਾਰ ਕਬੂਤਰ ਜਾਣ ਡੇ ਥੱਲੇ ਨੂੰ ਅਤੇ ਮੈਂ ਵੀ ਜਾਵਾਂ, ਅਤੇ ਫਿਰ ਉਹ ਕਬੂਤਰ ਮੁੜ ਕੇ ਆ ਜਾਂਦਾ ਹੁੰਦਾ। ਇਸ ਕਰਕੇ ਇਹ ਟ੍ਰੇਨਿੰਗ ਇਹੋ ਜਿਹੀ ਕਬੂਤਰ ਨੂੰ ਜ਼ਰੂਰ ਕਰਾਇਆ ਕਰੋ, ਠੀਕ ਹੈ ਵੀਰ ਜੀ। ਜਿਹੜੇ ਕਬੂਤਰ ਜ਼ਿਆਦਾ ਗਹਿਰਾਈ ਕਰਦੇ ਆ ਨਾ, ਜਿਹੜਾ ਜ਼ਿਆਦਾ ਗਹਿਰੇ ਉੱਡਦੇ ਆ, ਦੋ ਦੋ ਤਿੰਨ ਤਿੰਨ ਘੰਟੇ ਦੇਖਦੇ ਨੇ ਆ, ਘੰਟਾ ਘੰਟਾ, ਉਹ ਜਿਹੇ ਕਬੂਤਰ ਵੀ ਬਾਹਰ ਨਾ ਛੱਡਿਆ ਕਰੋ। ਉਹ ਕਬੂਤਰ ਵੀ ਦਿੱਤੇ ਟਾਈਮ 'ਚ ਵਾਪਸ ਨਹੀਂ ਮੁੜ ਕੇ ਆਉਂਦੇ ਹੁੰਦੇ, ਜਾਂ ਟਾਈਮ 'ਚ ਕੱਟ ਜਾਂਦੇ ਕਬੂਤਰ ਅਤੇ ਜਾਂ ਫਿਰ ਐਂਡ 'ਤੇ ਜਦੋਂ ਸ਼ਾਮਾਂ ਦਾ ਟਾਈਮ ਹੁੰਦਾ ਉਹਨਾਂ ਨੇ ਫਿਰ ਉਹ ਗੰਦੀ ਆਦਤ ਤਾਂਹ ਨੂੰ ਜਾਣਾ, ਅਤੇ ਤੁਹਾਨੂੰ ਪਤਾ ਲੱਗਦਾ ਜਦੋਂ ਬਾਜੀ ਨਿਬੜਨੀ ਹੁੰਦੀ ਉਦੋਂ ਟਾਈਮ ਘੱਟਦਾ ਜਾਂਦਾ ਅਤੇ ਫਿਰ ਉਹ ਵੀ ਕਬੂਤਰ ਟਾਈਮ 'ਚ ਕੱਟ ਜਾਂਦੇ। ਇਸ ਕਰਕੇ ਕਬੂਤਰ ਉਹੀ ਰੱਖੋ ਜਿਹੜੇ ਸਾਹਮਣੇ ਉੱਡਣ ਜਾਂ ਗਹਿਰਾਈ ਕਰਨ, ਵੀਹ ਮਿੰਟ 'ਚ ਪੰਜੀ ਮਿੰਟ 'ਚ ਫਿਰ ਵਾਪਸ ਆਪਣੇ ਟਿਕਾਣੇ 'ਤੇ ਆ ਜਾਣ, ਠੀਕ ਆ। ਅਤੇ ਇਹੋ ਜਿਹੇ ਕਬੂਤਰ ਵੀਰ ਜੀ ਛੱਡਿਆ ਕਰੋ। ਅਤੇ ਇੱਕ ਜਿਹੜੇ ਜ਼ਿਆਦਾ ਲੰਮੇ ਫਿਰਦੇ ਕਬੂਤਰ, ਛੋਟੇ ਪਿੰਡਾਂ ਦੇ ਤੋਂ ਜਰਾ ਭੱਜ ਜਾਂਦੇ ਆ, ਉਹ ਲੰਮੇ ਫਿਰਨ ਵਾਲੇ ਕਬੂਤਰ ਛੋਟੇ ਪਿੰਡਾਂ ਦਾ ਨਾ ਛੱਡਿਆ ਕਰੋ। ਜਿਹੜੇ ਥੋੜ੍ਹੇ ਗੋਲਾਈ 'ਚ ਕਬੂਤਰ ਉੱਡਦਾ ਨਾ, ਉਹ ਕਬੂਤਰ ਛੋਟੇ ਪਿੰਡ 'ਤੇ ਜ਼ਿਆਦਾ ਕਾਮਯਾਬ ਹੁੰਦਾ। ਅਤੇ ਵੀਰ ਜੀ ਇਹ ਹੀ ਅੱਜ ਦੀ ਵੀਡੀਓ ਅਤੇ ਇਹ ਸਾਰੇ ਪੁਆਇੰਟ ਮੈਂ ਦੱਸੇ ਆ। ਅਤੇ ਜੇ ਮੇਰੇ ਭਰਾ ਨੂੰ ਕਿਸੇ ਨੂੰ ਵਧੀਆ ਲੱਗੀ ਵੀਡੀਓ ਤੇ ਜ਼ਰੂਰ ਲਾਈਕ ਕਰੋ ਅਤੇ ਕਮੈਂਟ ਕਰਕੇ ਦੱਸੋ ਕਿ ਵੀਡੀਓ ਕਿਹੋ ਜਿਹੀ ਆ, ਅਤੇ ਅਗਲੇ ਟੌਪਿਕ ਕਿਹੜੇ 'ਤੇ ਆਪਾਂ ਵੀਡੀਓ ਬਣਾਏ ਇਹ ਵੀ ਮੇਰੇ ਭਰਾ ਜ਼ਰੂਰ ਦੱਸੋ। ਤੇ ਤੁਸੀਂ ਜ਼ਰੂਰ ਅਜਮਾ ਕੇ ਵੇਖਿਓ ਇਹ ਟੋਟਕੇ, ਇਹ ਚੀਜ਼ਾਂ, ਅਤੇ ਤੁਹਾਨੂੰ ਬਹੁਤ ਜ਼ਿਆਦਾ ਇਹਦਾ ਫਾਇਦਾ ਮਿਲੂਗਾ। ਯਾਰ ਇੰਨਾ ਸਾਰਾ ਸਾਲ ਆਪਾਂ ਕਬੂਤਰ ਸਾਂਭਦੇ, ਤਿਆਰੀ ਕਰਦੇ, ਫਿਰ ਐਂਡ 'ਤੇ ਕਬੂਤਰਬਾਜ਼ੀ ਤੇ ਸਾਰਾ ਦਿਨ ਫਿਰ ਉੱਡ ਜਾਂਦਾ, ਫਿਰ ਐਂਡ 'ਤੇ ਭੱਜ ਜਾਂਦਾ, ਅਤੇ ਕਿੱਡੀ ਵੱਡੀ ਸਾਡੀ ਇਹ ਨਮੋਸ਼ੀ ਵਾਲੀ ਸਾਡੇ ਵਾਸਤੇ ਗੱਲ ਹੁੰਦੀ ਹੈ। ਅਤੇ ਜ਼ਿਆਦਾ ਸਮਾਂ ਨਹੀਂ ਮੈਂ ਤੁਹਾਡਾ ਲੈਂਦਾ, ਹੁਣ ਆਪਾਂ ਵੀਡੀਓ ਸਮਾਪਤ ਕਰਦੇ ਹਾਂ, ਅਤੇ ਅੱਗੇ ਜਿਹੜੇ ਟੌਪਿਕ 'ਤੇ ਵੀਡੀਓ ਬਣਾਉਣੀ ਜਲਦੀ ਮੇਰੇ ਭਰਾ ਜ਼ਰੂਰ ਕਮੈਂਟ ਕਰਕੇ ਦੱਸਿਓ, ਅਤੇ ਵੀਡੀਓ ਕਿਹੋ ਜਿਹੀ ਲੱਗਦੀ ਦੱਸਿਓ। ਚੈਨਲ Pigeonunpluged ਸਾਡਾ ਸਬਸਕ੍ਰਾਈਬ ਕਰੋ, ਲਾਈਕ ਕਰੋ ਵੀਡੀਓ ਨੂੰ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ। ਅਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲੈਣਾ ਤੁਹਾਡੇ ਕੋਲ, ਰੱਬ ਰਾਖਾ।